ਪਿਆਰੇ ਬੱਚਿਓ, ਅੱਜ ਆਪਾਂ ਕਰਾਂਗੇ ਟਿੱਪੀ ਵਾਲੇ ਸ਼ਬਦ। ਚਲੋ ਸ਼ੁਰੂ ਕਰੀਏ ਟਿੱਪੀ ਵਾਲੇ ਸ਼ਬਦ। ਐੜੇ ਟਿੱਪੀ ਬੱਬਾ ਅੰਬ, ਚੱਚੇ ਟਿੱਪੀ ਦੱਦਾ ਚੰਦ, ਮੰਮੇ ਔਂਕੜ ਉੱਤੇ ਟਿੱਪੀ ਡੱਡੇ ਕੰਨਾ ਮੁੰਡਾ। ਹੁਣ ਆਪਾਂ ਕਰਾਂਗੇ ਦੋ ਤਿੰਨ ਅੱਖਰਾਂ ਵਾਲੇ ਸ਼ਬਦ। ਚਲੋ। ਕੱਕੇ ਟਿੱਪੀ ਧੱਦਾ ਕੰਧ, ਦੱਦੇ ਟਿੱਪੀ ਦੱਦਾ ਦੰਦ, ਸੱਸੇ ਟਿੱਪੀ ਗੱਗਾ ਸੰਗ, ਸੱਸੇ ਟਿੱਪੀ ਘੱਗਾ ਸੰਘ, ਕੱਕੇ ਟਿੱਪੀ ਧੱਦਾ ਕੰਧ, ਟੈਂਕੇ ਟਿੱਪੀ ਗੱਗਾ ਟੰਗ, ਭੱਬੇ ਟਿੱਪੀ ਗੱਗਾ ਭੰਗ, ਖੱਖੇ ਟਿੱਪੀ ਡੱਡਾ ਖੰਡ, ਮੰਮੇ ਔਂਕੜ ਉੱਤੇ ਟਿੱਪੀ ਡੱਡੇ ਕੰਨਾ ਮੁੰਡਾ, ਕੱਕੇ ਔਂਕੜ ਉੱਤੇ ਟਿੱਪੀ ਡੱਡੇ ਕੰਨਾ ਕੁੰਡਾ, ਸੱਸੇ ਔਂਕੜ ਉੱਤੇ ਟਿੱਪੀ ਡੱਡੇ ਕੰਨਾ ਸੁੰਡਾ, ਕੱਕੇ ਦੁਲੈਂਕੜ ਉੱਤੇ ਟਿੱਪੀ ਡੱਡੇ ਕੰਨਾ ਕੂੰਡਾ, ਟੈਂਕੇ ਔਂਕੜ ਉੱਤੇ ਟਿੱਪੀ ਡੱਡੇ ਕੰਨਾ ਟੁੰਡਾ, ਕੱਕੇ ਦੁਲੈਂਕੜ ਉੱਤੇ ਟਿੱਪੀ ਡੱਡੇ ਬਿਹਾਰੀ ਕੂੰਡੀ, ਖੱਖੇ ਦੁਲੈਂਕੜ ਉੱਤੇ ਟਿੱਪੀ ਡੱਡੇ ਬਿਹਾਰੀ ਖੂੰਡੀ, ਚਿੱਚੇ ਦੁਲੈਂਕੜ ਉੱਤੇ ਟਿੱਪੀ ਡੱਡੇ ਬਿਹਾਰੀ ਚੂੰਡੀ, ਮੰਮੇ ਦੁਲੈਂਕੜ ਉੱਤੇ ਟਿੱਪੀ ਗੱਗੇ ਬਿਹਾਰੀ ਮੂੰਗੀ, ਭੱਬੇ ਦੁਲੈਂਕੜ ਉੱਤੇ ਟਿੱਪੀ ਡੱਡੇ ਬਿਹਾਰੀ ਭੂੰਡੀ, ਭੱਬੇ ਸਿਹਾਰੀ ਉੱਤੇ ਟਿੱਪੀ ਡੱਡੇ ਬਿਹਾਰੀ ਭਿੰਡੀ, ਕੱਕੇ ਸਿਹਾਰੀ ਉੱਤੇ ਟਿੱਪੀ ਦੱਦੇ ਬਿਹਾਰੀ ਕਿੰਦੀ, ਮੰਮੇ ਸਿਹਾਰੀ ਉੱਤੇ ਟਿੱਪੀ ਦੱਦੇ ਬਿਹਾਰੀ ਮਿੰਦੀ, ਮੰਮੇ ਟਿੱਪੀ ਗੱਗੇ ਬਿਹਾਰੀ ਮੰਗੀ, ਟੈਂਕੇ ਟਿੱਪੀ ਗੱਗੇ ਬਿਹਾਰੀ ਟੰਗੀ, ਕੱਕੇ ਟਿੱਪੀ ਘੱਗੇ ਬਿਹਾਰੀ ਕੰਘੀ, ਨੰਨੇ ਸਿਹਾਰੀ ਉੱਤੇ ਟਿੱਪੀ, ਬੱਬੇ ਦੁਲੈਂਕੜ ਨਿੰਬੂ। ਟੈਂਕੇ ਸਿਹਾਰੀ ਉੱਤੇ ਟਿੱਪੀ, ਕੱਕੇ ਦੁਲੈਂਕੜ ਟਿੰਕੂ। ਰਾਰੇ ਸਿਹਾਰੀ ਉੱਤੇ ਟਿੱਪੀ, ਕੱਕੇ ਦੁਲੈਂਕੜ ਰਿੰਕੂ। ਚੁੱਚੇ ਔਂਕੜ ਉੱਤੇ ਟਿੱਪੀ, ਗੱਗੇ ਬਿਹਾਰੀ ਚੁੰਗੀ। ਡੱਡੇ ਟਿੱਪੀ, ਗੱਗਾ ਰਾਰਾ ਡੰਗਰ। ਮੰਮੇ ਟਿੱਪੀ, ਦੱਦਾ ਰਾਰਾ ਮੰਦਰ। ਜੱਜੇ ਟਿੱਪੀ, ਗੱਗਾ ਲੱਲਾ ਜੰਗਲ। ਸੱਸੇ ਟਿੱਪੀ, ਗੱਗਾ ਲੱਲਾ ਸੰਗਲ। ਪੱਪਾ ਤੱਤੇ ਟਿੱਪੀ, ਗੱਗਾ ਪਤੰਗ। ਕੱਕਾ ਲੱਲੇ ਟਿੱਪੀ, ਕੱਕਾ ਕਲੰਕ। ਮੰਮੇ ਟਿੱਪੀ, ਡੱਡਾ ਪੱਪਾ ਮੰਡਪ। ਚਲੋ ਅੱਗੇ ਪੜੋ ਟਿੱਪੀ ਵਾਲੀਆਂ ਲਾਈਨਾਂ। ਈੜੀ ਸਿਹਾਰੀ ਆਹ ਇਹ, ਮੰਮੇ ਟਿੱਪੀ ਦੱਦਾ ਰਾਰਾ ਮੰਦਰ, ਹਾਹੇ ਦੁਲਾਵਾਂ ਹੈ, ਇਹ ਮੰਦਰ ਹੈ। ਈੜੀ ਸਿਹਾਰੀ ਆਹ ਇਹ, ਹਾਹਾ ਨੰਨੇ ਦੁਲੈਂਕੜ ਉੱਤੇ ਟਿੱਪੀ ਹਨੂ, ਮੰਮੇ ਕੰਨਾ ਨੰਨਾ ਮਾਨ ਹਨੂਮਾਨ, ਜੱਜੇ ਬਿਹਾਰੀ ਜੀ, ਦੱਦੇ ਕੰਨਾ ਦਾ, ਮੰਮੇ ਟਿੱਪੀ ਦੱਦਾ ਰਾਰਾ ਮੰਦਰ, ਹਾਹੇ ਦੁਲਾਵਾਂ ਹੈ, ਇਹ ਹਨੂਮਾਨ ਜੀ ਦਾ ਮੰਦਰ ਹੈ। ਅੱਗੇ ਪੱਪੇ ਟਿੱਪੀ ਡੱਡਾ ਤੱਤਾ ਪੰਡਤ, ਜੱਜੇ ਬਿਹਾਰੀ ਜੀ, ਮੰਮੇ ਟਿੱਪੀ ਦੱਦਾ ਰਾਰਾ ਮੰਦਰ, ਬੱਬੇ ਦੁਲਾਵਾਂ ਠੱਠੇ ਲਾਂ ਬੈਠੇ, ਹਾਹਾ ਨੰਨਾ ਹਨ, ਪੰਡਤ ਜੀ ਮੰਦਰ ਬੈਠੇ ਹਨ। ਅੱਗੇ ਊੜੇ ਔਂਕੜ ਆਹਾ ਉਹ, ਮੰਮੇ ਟਿੱਪੀ ਤੱਤਾ ਰਾਰਾ ਮੰਤਰ, ਬੱਬੇ ਹੋੜਾ ਲੱਲਾ ਬੋਲ, ਰਾਰਾ ਹਾਹੇ ਲਾਂ ਰਹੇ, ਹਾਹਾ ਨੰਨਾ ਹਨ, ਉਹ ਮੰਤਰ ਬੋਲ ਰਹੇ ਹਨ। ਅੱਗੇ ਸੱਸਾ ਭੱਬਾ ਸਭ, ਪੱਪੇ ਕੰਨਾ ਸੱਸੇ ਲਾਂ ਪਾਸੇ, ਮੰਮੇ ਟਿੱਪੀ ਗੱਗਾ ਲੱਲਾ ਮੰਗਲ, ਹਾਹੇ ਬਿਹਾਰੀ ਹੀ, ਮੰਮੇ ਟਿੱਪੀ ਗੱਗਾ ਲੱਲਾ ਮੰਗਲ, ਹਾਹੇ ਦੁਲਾਵਾਂ ਹੈ, ਸਭ ਪਾਸੇ ਮੰਗਲ ਹੀ ਮੰਗਲ ਹੈ।
ਅੱਗੇ ਸੱਸੇ ਟਿੱਪੀ ਜੱਜੇ ਦੁਲੈਂਕੜ ਸੰਜੂ, ਐੜਾ ਤੱਤੇ ਲਾਂ ਅਤੇ, ਨੰਨੇ ਟਿੱਪੀ ਦੱਦੇ ਦੁਲੈਂਕੜ ਨੰਦੂ, ਬੱਬਾ ਸੱਸੇ ਟਿੱਪੀ ਤੱਤਾ ਬਸੰਤ, ਪੱਪਾ ਪੱਪੇ ਟਿੱਪੀ ਚਿੱਚਾ ਮੰਮੇ ਬਿਹਾਰੀ ਪੰਚਮੀ, ਨੰਨੇ ਦੁਲੈਂਕੜ ਉੱਤੇ ਟਿੱਪੀ ਨੂੰ, ਮੰਮੇ ਟਿੱਪੀ ਦੱਦਾ ਰਾਰਾ ਮੰਦਰ, ਗੱਗਾ ਈੜੀ ਲਾਂ ਗਏ। ਸੰਜੂ ਅਤੇ ਨੰਦੂ ਬਸੰਤ ਪੰਚਮੀ ਨੂੰ ਮੰਦਰ ਗਏ। ਅੱਗੇ ਦੱਦੇ ਹੋੜਾ ਵਾਵੇ ਕੰਨਾ ਉੱਤੇ ਬਿੰਦੀ ਦੋਵਾਂ, ਨੰਨੇ ਲਾਵਾਂ ਨੇ, ਰਾਰੇ ਟਿੱਪੀ ਗੱਗਾ ਰੰਗ, ਬੱਬਾ ਰਾਰੇ ਟਿੱਪੀ ਗੱਗੇ ਲਾਂ ਬਰੰਗੇ, ਪੱਪਾ ਤੱਤੇ ਟਿੱਪੀ ਗੱਗਾ ਪਤੰਗ, ਊੜੇ ਔਂਕੜ ਡੱਡੇ ਕੰਨਾ ਈੜੀ ਲਾਂ ਉਡਾਏ। ਦੋਵਾਂ ਨੇ ਰੰਗ ਬਰੰਗੇ ਪਤੰਗ ਉਡਾਏ। ਅੱਗੇ ਸੱਸੇ ਟਿੱਪੀ ਜੱਜੇ ਦੁਲੈਂਕੜ ਸੰਜੂ, ਦੱਦੇ ਬਿਹਾਰੀ ਦੀ, ਭੱਬੇ ਦੁਲਾਵਾਂ ਨਾਣਾ ਭੈਣ, ਕੱਕੇ ਟਿੱਪੀ ਚਿੱਚਾ ਨੰਨਾ ਕੰਚਨ, ਦੱਦੇ ਕੰਨਾ ਦਾ, ਜੱਜਾ ਨੰਨਾ ਮੰਮਾ ਜਨਮ, ਦੱਦੇ ਸਿਹਾਰੀ ਨੰਨਾ ਦਿਨ, ਹਾਹੇ ਦੁਲਾਵਾਂ ਹੈ। ਸੰਜੂ ਦੀ ਭੈਣ ਕੰਚਨ ਦਾ ਜਨਮ ਦਿਨ ਹੈ। ਧੰਨਵਾਦ।